ਵੱਖੋ ਵੱਖਰੇ ਜਿਹੜੇ ਫਲਾਂ ਵਾਲੇ ਬੂਟਿਆਂ 'ਤੇ ਆ ਰਹੇ ਫੁੱਲਾਂ ਨੂੰ ਦੇਖ ਕੇ ਕਾਫੀ ਜਿਹੜਾ ਮਨ ਨੂੰ ਚਾਅ ਚੜ੍ਹਦਾ ਹੈਗਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਸ ਚੀਜ਼ ਦੀ ਉਡੀਕ ਸੀਗੀ। ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਜਿਹੜੇ ਬੂਟਿਆਂ ਨੂੰ ਲੱਗਿਆਂ ਨੂੰ ਆਪਾਂ ਪਾਲ ਰਹੇ ਸੀ, ਅਤੇ ਇਸ ਵਾਰ ਜਿਹੜੇ ਕਾਫੀ ਸਾਰੇ ਫੁੱਲ ਪਏ ਆ। ਅਤੇ ਫੁੱਲ ਨੂੰ ਫਲ ਦੇ ਵਿੱਚ ਬਦਲਣ ਲਈ ਵੀ ਜਿਹੜੇ ਆਪਾਂ ਨੂੰ ਕਾਫੀ ਸਾਰੀ ਮਿਹਨਤ ਦੀ ਜ਼ਰੂਰਤ ਰਹਿੰਦੀ ਹੈਗੀ। ਉਹਦੇ ਵਿੱਚ ਚੰਗੀ ਖਾਦ ਖੁਰਾਕ ਅਤੇ ਪਾਣੀ ਦਾ ਚੰਗਾ ਜਿਹੜਾ ਪ੍ਰਬੰਧਨ, ਅਤੇ ਉਹ ਤੋਂ ਇਲਾਵਾ ਜਿਹੜਾ ਕੀਟਾਂ ਤੋਂ ਬਚਾਅ। ਇੱਕ ਚੀਜ਼ ਇੱਥੇ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦਈਏ ਕਿ ਜਿਹੜੇ ਕੀਟ ਜ਼ਿਆਦਾ ਨੁਕਸਾਨ ਕੁਦਰਤੀ ਖੇਤੀ ਦੇ ਵਿੱਚ ਨਹੀਂ ਕਰਦੇ, ਉਹਦਾ ਮੁੱਖ ਕਾਰਨ ਇਹ ਹੈ ਕਿ ਉੱਦਾਂ ਦਾ ਜਿਹੜਾ ਸਰਕਲ ਬਣ ਜਾਂਦਾ ਗਾ, ਉਹਨਾਂ ਨੂੰ ਖਾਣ ਵਾਲੇ ਵੀ ਉਨੇ ਕੁ ਪੈਦਾ ਹੋ ਜਾਂਦੇ ਖੇਤ ਦੇ ਵਿੱਚ ਜਿੰਨੇ ਕੁ ਪੱਤਿਆਂ ਨੂੰ ਖਾਣ ਵਾਲੇ ਪੈਦਾ ਹੁੰਦਾ ਜਾਂ ਪੱਤਿਆਂ ਬੂਟਿਆਂ ਨੂੰ ਖਰਾਬ ਕਰਨ ਵਾਲੇ ਪੈਦਾ ਹੁੰਦੇ ਆ। ਜ਼ਿਆਦਾ ਸਮੱਸਿਆ ਆਉਂਦੀ ਹੈਗੀ ਜਿਹੜੀ ਤੱਤਾਂ ਦੀ ਘਾਟ। ਤੱਤਾਂ ਦੀ ਘਾਟ ਪੂਰੀ ਕਰਨ ਲਈ ਸਭ ਤੋਂ ਸੋਹਣਾ ਜਿਹੜਾ ਆਪਣੇ ਕੋਲ ਹੈਗਾ ਗਾ ਮਲਚਿੰਗ ਅਤੇ ਗੋਬਰ ਦੀ ਖਾਦ ਜਾਂ ਗੰਡੋਇਆਂ ਦੀ ਖਾਦ। ਇਹ ਤਿੰਨ ਚੀਜ਼ਾਂ ਕਾਫੀ ਸਾਰੇ ਤੱਤ ਤੁਹਾਡੇ ਪੂਰੇ ਕਰ ਦਿੰਦੀਆਂ ਨੇ। ਉੱਤੇ ਛਿੜਕਾਅ ਦੇ ਲਈ ਆਪਾਂ ਜਿਹੜਾ ਵਰਤਣੀਆਂ ਨੇ ਚੀਜ਼ਾਂ, ਉਹਦੇ 'ਚ ਜਿਹੜਾ ਖਲ ਦਾ ਘੋਲ ਹੋ ਗਿਆ, ਪਾਥੀਆਂ ਦਾ ਘੋਲ ਹੋ ਗਿਆ, ਕਲੀ ਦਾ, ਜਾਂ ਇੱਕ ਆਪਾਂ ਜਿਹੜਾ ਬਹੁਤ ਅੱਤੀ ਘੋਲ ਬਣਾਇਆ, ਉਹ ਚੀਜ਼ਾਂ ਦੀ ਜਿਹੜੀ ਆਪਾਂ ਵਰਤੋਂ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।